ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੋ ਇਨਸਾਨ ਜ਼ਰੂਰਤ ਤੋਂ ਜ਼ਿਆਦਾ ਖਾਣਾ ਖਾ ਲਵੇ, ਫਿਰ ਉਸਦਾ ਜੇਕਰ ਪੇਟ ਭਾਰੀ ਹੋ ਜਾਵੇ, ਉਹ ਇਨਸਾਨ ਆਪਣੇ ਦੋਨਾਂ ਪੈਰਾਂ ਨੂੰ ਮੋੜ ਕੇ ਬੈਠ ਜਾਓ। ਪੈਰਾਂ ਵਿੱਚ ਗੈਪ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ 15-20 ਮਿੰਟ ਬੈਠੋ, ਇਸ ਨਾਲ ਸਾਰਾ ਭਾਰੀਪਨ ਖਤਮ ਹੋ ਜਾਵੇਗਾ। ਨੰਬਰ 2, ਜਿਸ ਇਨਸਾਨ ਦੇ ਸਰੀਰ ਵਿੱਚੋਂ ਬਦਬੂ ਆ ਰਹੀ ਹੋਵੇ, ਉਹ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਫਿਰ ਇਸ ਦਾ ਗੁਲਾਬ ਦਾ ਅਰਕ ਪਾ ਕੇ ਇਸ਼ਨਾਨ ਕਰ ਲਓ। ਇਸ ਨਾਲ ਸਾਰੀ ਬਦਬੂ ਖਤਮ ਹੋ ਜਾਵੇਗੀ। ਨੰਬਰ 3, ਜਿਹੜੇ ਇਨਸਾਨ ਦਾ ਪੇਟ ਬਾਹਰ ਨੂੰ ਆ ਰਿਹਾ ਹੋਵੇ, ਉਹ ਸੌਣ ਤੋਂ ਪਹਿਲਾਂ ਆਪਣੇ ਨੱਕ ਵਿੱਚ ਖੀਰੇ ਦਾ ਤੇਲ ਪਾ ਕੇ ਸੌਂ ਜਾਓ। ਇਸ ਨਾਲ ਪੇਟ ਅੰਦਰ ਹੋ ਜਾਵੇਗਾ। ਨੰਬਰ 4, ਜੇਕਰ ਤੁਸੀਂ ਜਲਦੀ ਨਾਲ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਕਸਰਤ ਕਰਿਆ ਕਰੋ, ਨਾਲ ਹੀ ਤਿੰਨ ਚੀਜ਼ਾਂ ਦਾ ਸੇਵਨ ਵੀ ਜ਼ਰੂਰ ਕਰੋ: ਪੱਤਾ ਗੋਭੀ, ਨਿੰਬੂ ਅਤੇ ਖੀਰਾ। ਇਹਨਾਂ ਨਾਲ ਕਾਫੀ ਲਾਭ ਮਿਲੇਗਾ। ਨੰਬਰ 5, ਜੇਕਰ ਤੁਸੀਂ ਸਾਂਵਲੇ ਰੰਗ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਗਾਂ ਦੇ ਦੁੱਧ ਵਿੱਚ ਬੇਸਣ ਮਿਲਾ ਕੇ ਰੋਜ਼ਾਨਾ ਆਪਣੇ ਚਿਹਰੇ ਉੱਪਰ 10 ਮਿੰਟ ਰਗੜੋ। ਇਸ ਨਾਲ ਤੁਹਾਡਾ ਰੰਗ ਸਾਫ਼ ਹੋਣ ਲੱਗ ਜਾਵੇਗਾ। ਨੰਬਰ 6, ਜੇਕਰ ਤੁਸੀਂ ਸਰਦੀ ਜ਼ੁਕਾਮ ਤੋਂ ਬਚਣਾ ਚਾਹੁੰਦੇ ਹੋ ਤਾਂ ਜੌਂ ਆਟਾ ਛਾਣਨ ਤੋਂ ਬਾਅਦ ਰਹਿੰਦ ਖੂੰਹਦ ਰਹਿ ਜਾਂਦੀ ਹੈ, ਇਸ ਨੂੰ ਪਾਣੀ ਵਿੱਚ ਉਬਾਲ ਕੇ ਪੀ ਲਓ। ਨੰਬਰ 7, ਜੇਕਰ ਤੁਸੀਂ ਕੇਲੇ ਦੇ ਗੁੱਦੇ ਨੂੰ ਪਾਣੀ ਵਿੱਚ ਉਬਾਲ ਕੇ ਠੰਡਾ ਕਰਕੇ ਸਿਰ ਧੋ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਘੱਟ ਝੜਦੇ ਹਨ। ਨੰਬਰ 7, ਜੇਕਰ ਤੁਸੀਂ ਕਿਡਨੀ ਦੀ ਪੱਥਰੀ ਤੋਂ ਪਰੇਸ਼ਾਨ ਹੋ ਤਾਂ ਪਪੀਤੇ ਦਾ ਸੇਵਨ ਕਰਨ ਤੋਂ ਬਚੋ, ਇਸ ਨਾਲ ਸਮੱਸਿਆ ਹੋਰ ਵੱਧ ਸਕਦੀ ਹੈ। ਨੰਬਰ 8, ਜਿਹੜੇ ਲੋਕ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਪਿਸ਼ਾਬ ਵਿੱਚ ਜਲਨ ਅਤੇ ਇਨਫੈਕਸ਼ਨ ਦੀ ਸਮੱਸਿਆ ਘੱਟ ਹੁੰਦੀ ਹੈ। ਨੰਬਰ 9, ਗਰਭਵਤੀ ਔਰਤਾਂ ਨੂੰ ਪਹਿਲੇ 3 ਮਹੀਨੇ ਮੇਥੀ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ 10, ਮੂੰਹ ਦੀ ਬਦਬੂ ਤੋਂ ਪਰੇਸ਼ਾਨ ਹੋ ਤਾਂ ਦਾਲਚੀਨੀ ਦਾ ਟੁਕੜਾ ਮੂੰਹ ਵਿੱਚ ਰੱਖੋ, ਇਸ ਨਾਲ ਬਦਬੂ ਦੂਰ ਹੋ ਜਾਵੇਗੀ। ਨੰਬਰ 11, ਕੱਟੇ ਹੋਏ ਪਿਆਜ਼ ਨੂੰ ਕਦੇ ਵੀ ਦੂਸਰੇ ਦਿਨ ਨਾ ਖਾਓ, ਇਸ ਨਾਲ ਤੁਸੀਂ ਪੇਟ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 12, ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ ਉੱਪਰ ਰਗੜਨ ਨਾਲ ਚਿਹਰੇ ਦੀ ਚਮੜੀ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 13, ਜਿਹੜੇ ਲੋਕ ਸਵੇਰ ਦੇ ਸਮੇਂ ਬਿਨਾਂ ਚੱਪਲ ਤੋਂ ਸੈਰ ਕਰਦੇ ਹਨ, ਉਹਨਾਂ ਦਾ ਬਲੱਡ ਪ੍ਰੈਸ਼ਰ ਹਮੇਸ਼ਾ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ 14, ਸਬਜ਼ੀ ਬਣਾਉਣ ਸਮੇਂ ਜੇਕਰ ਹਲਕਾ ਜਿਹਾ ਮਿੱਠਾ ਸੋਡਾ ਮਿਲਾ ਦਿੱਤਾ ਜਾਵੇ ਤਾਂ ਕਲਰ ਬਹੁਤ ਹੀ ਸੋਹਣਾ ਆਉਂਦਾ ਹੈ। ਨੰਬਰ 15, ਔਰਤਾਂ ਕੇਲਿਆਂ ਦਾ ਸੇਵਨ ਗਰਭ ਅਵਸਥਾ ਵਿੱਚ ਜ਼ਰੂਰ ਕਰਿਆ ਕਰੋ, ਇਸ ਨਾਲ ਬੱਚੇ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 16, ਜਿਹੜੀਆਂ ਔਰਤਾਂ ਮੇਥੀ ਦਾਣੇ ਦਾ ਸੇਵਨ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਜਲਦੀ ਨਾਲ ਬੁਢਾਪਾ ਨਹੀਂ ਆਉਂਦਾ। ਨੰਬਰ 17, ਪਾਲਕ ਦਾ ਸੇਵਨ ਕਰਨ ਨਾਲ ਖੂਨ ਦੀ ਖਰਾਬੀ ਸਹੀ ਹੋ ਜਾਂਦੀ ਹੈ, ਨਾਲ ਹੀ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 18, ਇੱਕ ਆਲੂ ਦਾ ਟੁਕੜਾ ਕੱਟ ਕੇ ਉਸ ਉੱਪਰ ਚੀਨੀ ਲਗਾ ਕੇ 1 ਮਿੰਟ ਚਿਹਰੇ ਤੇ ਰਗੜਨ ਨਾਲ ਚਿਹਰੇ ਦਾ ਕਾਲਾਪਨ ਦੂਰ ਹੋ ਜਾਂਦਾ ਹੈ।
ਨੰਬਰ 19, ਮੁਲਤਾਨੀ ਮਿੱਟੀ ਵਿੱਚ ਫਟਕੜੀ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ 20, ਵਾਲ ਧੋਣ ਤੋਂ ਪਹਿਲਾਂ ਵਾਲਾਂ ਵਿੱਚ ਨਾਰੀਅਲ ਦੇ ਤੇਲ ਵਿੱਚ ਲੌਂਗਾਂ ਵਾਲਾ ਤੇਲ ਪਾ ਕੇ ਚੰਗੀ ਤਰ੍ਹਾਂ ਨਾਲ ਲਗਾ ਲਓ, ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 21, ਦਿਨ ਵਿੱਚ ਕਈ ਵਾਰ ਸਾਦੇ ਪਾਣੀ ਦੀ ਬਜਾਏ ਜੇਕਰ ਤੁਸੀਂ ਚੌਲਾਂ ਵਾਲੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 22, ਜੇਕਰ ਤੁਸੀਂ ਅਖਰੋਟ ਦੀ 5 ਗਿਰੀ ਰੋਜ਼ਾਨਾ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਸਹੀ ਰਹੇਗਾ, ਨਾਲ ਹੀ ਦਰਦ ਦੀ ਸਮੱਸਿਆ ਵੀ ਨਹੀਂ ਰਹੇਗੀ। ਨੰਬਰ 23, ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਹਲਕਾ ਕੋਸਾ ਕਰਕੇ ਜੇਕਰ ਤੁਸੀਂ ਆਪਣੇ ਪੈਰਾਂ ਦੀਆਂ ਤਲੀਆਂ ਨੂੰ ਮਾਲਿਸ਼ ਕਰ ਲੈਂਦੇ ਹੋ ਤਾਂ ਕਾਫੀ ਲਾਭ ਮਿਲੇਗਾ। ਨੰਬਰ 24, ਜੇਕਰ ਤੁਸੀਂ ਹਲਦੀ, ਨਮਕ, ਸਰ੍ਹੋਂ ਦੇ ਤੇਲ ਨੂੰ ਮਿਕਸ ਕਰਕੇ ਆਪਣੇ ਦੰਦਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਦੰਦਾਂ ਦੀ ਚਮਕ ਵਧਣ ਲੱਗ ਜਾਂਦੀ ਹੈ। ਨੰਬਰ 25, ਇਸਤਰੀ ਮਾਰ ਵੀ ਸਹਿ ਲੈਂਦੀ ਹੈ ਤੇ ਨਾਲ ਹੀ ਗਾਲਾਂ ਵੀ ਖਾ ਲੈਂਦੀ ਹੈ, ਪਰ ਜੇਕਰ ਕੋਈ ਵੀ ਵਿਅਕਤੀ ਉਸਦੇ ਪੇਕਿਆਂ ਨੂੰ ਕੁਝ ਕਹੇ ਤਾਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਨੰਬਰ 26, ਇਸਤਰੀ ਦਾ ਜੀਵਨ ਕਦੇ ਵੀ ਆਸਾਨ ਨਹੀਂ ਹੁੰਦਾ। ਪਿਤਾ ਦੇ ਘਰ ਉਹ ਮਹਿਮਾਨ ਹੁੰਦੀ ਹੈ, ਪਤੀ ਦੇ ਘਰ ਪਤਨੀ ਪਰੇਸ਼ਾਨ ਹੈ, ਪੁਰਸ਼ ਦੇ ਘਰ ਮਾਂ ਪੁਰਾਣਾ ਸਮਾਨ ਹੈ ਤੇ ਸੱਸ ਸਹੁਰੇ ਦੇ ਘਰ ਉਸਨੂੰ ਹਮੇਸ਼ਾ ਤਾਨੇ ਹੀ ਮਿਲਦੇ ਹਨ। ਨੰਬਰ 27, ਖਾਣੇ ਵਿੱਚ ਠੰਡੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਇਸ ਨਾਲ ਤੁਸੀਂ ਪੇਟ ਤੇ ਦੰਦਾਂ ਦੀਆਂ ਸਮੱਸਿਆਵਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 28, ਕਣਕ ਦੇ ਆਟੇ ਦੀ ਬਜਾਏ ਅਲੱਗ-ਅਲੱਗ ਆਟੇ ਦੀ ਰੋਟੀ ਬਣਾ ਕੇ ਹੀ ਖਾਓ, ਇਸ ਤਰ੍ਹਾਂ ਕਰਨ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 29, ਜ਼ਿਆਦਾ ਅਚਾਰ ਦਾ ਸੇਵਨ ਕਰਨਾ ਪੇਟ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਨੇ, ਨਾਲ ਹੀ ਤੇਜ਼ਾਬ ਗੈਸ ਦੀ ਸਮੱਸਿਆ ਬਣਨ ਲੱਗ ਜਾਂਦੀ ਹੈ। ਨੰਬਰ 30, ਫੋਨ ਦਾ ਇਸਤੇਮਾਲ ਜ਼ਿਆਦਾ ਕਰਨਾ ਨਜ਼ਰ ਤੇ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ, ਨਾਲ ਹੀ ਸਿਰ ਵਿੱਚ ਦਰਦ ਰਹਿਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 31, ਜਿਹੜੀਆਂ ਔਰਤਾਂ ਫਟੇ ਹੋਏ ਬੁੱਲ੍ਹਾਂ ਉੱਪਰ ਜੀਭ ਫੇਰਨ, ਉਹਨਾਂ ਦੇ ਬੁੱਲ੍ਹ ਕਾਲੇ ਹੋ ਜਾਂਦੇ ਨੇ ਤੇ ਨਾਲ ਹੀ ਫਟਦੇ ਵੀ ਜ਼ਿਆਦਾ ਹਨ। ਨੰਬਰ 32, ਚੌਲਾਂ ਵਾਲੇ ਪਾਣੀ ਨਾਲ ਚਿਹਰਾ ਧੋਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ ਤੇ ਵਾਲਾਂ ਨੂੰ ਧੋਣ ਨਾਲ ਵਾਲਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ। ਨੰਬਰ 33, ਕੱਚੀ ਲੱਸੀ ਜ਼ਿਆਦਾ ਪੀਣ ਨਾਲ ਹੈਜ਼ੇ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 34, ਲੱਤਾਂ ਦੀ ਮਾਲਿਸ਼ ਕਰਨ ਲੱਤਾਂ ਦਰਦ ਦੂਰ ਹੁੰਦਾ ਹੈ, ਨਾਲ ਹੀ ਕੰਮ ਕਰਨ ਲਈ ਰਫ਼ਤਾਰ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 35, ਬੈੱਡ ਦੀ ਸ਼ੀਟ ਗੰਦੀ ਨਾ ਹੋਵੇ ਤਾਂ ਖਾਣਾ ਖਾਣ ਸਮੇਂ ਇੱਕ ਵਾਰ ਵਿਛਾ ਲਓ, ਉਹ ਗੰਦੀ ਨਹੀਂ ਹੋਵੇਗੀ। ਨੰਬਰ 36, ਦਹੀਂ ਦੇ ਉੱਪਰ ਵਾਲਾ ਪਾਣੀ ਲੀਵਰ ਨੂੰ ਸਾਫ਼ ਕਰਨ ਦਾ ਕੰਮ ਕਰਦਾ ਹੈ ਤੇ ਨਾਲ ਹੀ ਇਹ ਸਾਡੇ ਪਾਚਨ ਕਿਰਿਆ ਨੂੰ ਵੀ ਠੀਕ ਕਰਨ ਦਾ ਕੰਮ ਕਰਦਾ ਹੈ, ਇਸ ਲਈ ਰੋਜ਼ਾਨਾ ਇੱਕ ਗਲਾਸ ਜ਼ਰੂਰ ਪੀਵੋ। ਨੰਬਰ 37, ਖਰਬੂਜਾ ਵਾਲਾਂ ਲਈ ਬਹੁਤ ਹੀ ਫਾਇਦੇਮੰਦ ਹੈ ਤੇ ਨਾਲ ਹੀ ਸਾਡੇ ਸੀਨੇ ਦੀ ਜਲਨ ਨੂੰ ਘੱਟ ਕਰਨ ਦਾ ਕੰਮ ਕਰਦਾ ਹੈ। ਨੰਬਰ 38, ਰਾਤ ਦੀਆਂ ਬਚੀਆਂ ਰੋਟੀਆਂ ਨੂੰ ਸਵੇਰੇ ਜ਼ਰੂਰ ਖਾ ਲਿਆ ਕਰੋ, ਇਹਨਾਂ ਨੂੰ ਖਾਣ ਨਾਲ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਨੰਬਰ 39, ਜੇਕਰ ਤੁਸੀਂ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਵਾਲ ਚਮਕਦਾਰ ਤੇ ਮਜ਼ਬੂਤ ਹੁੰਦੇ ਨੇ, ਨਾਲ ਹੀ ਸਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ।
ਨੰਬਰ 40, ਜੇਕਰ ਤੁਸੀਂ ਜ਼ਿਆਦਾ ਥਕਾਵਟ ਮਹਿਸੂਸ ਕਰ ਰਹੇ ਹੋ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਕਿਉਂਕਿ ਤੁਹਾਡੀ ਐਨਰਜੀ ਨੂੰ ਵਧਾਉਣ ਵਿੱਚ ਤੁਹਾਡੀ ਬਹੁਤ ਮਦਦ ਕਰੇਗਾ। ਨੰਬਰ 41, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਗਰਮ ਖਾਣਾ ਖਾਂਦੇ ਹੋ ਤਾਂ ਇਸ ਨਾਲ ਗਲੇ ਦੀਆਂ ਬਿਮਾਰੀਆਂ ਜਨਮ ਲੈਣਾ ਸ਼ੁਰੂ ਕਰ ਦਿੰਦੀਆਂ ਹਨ। ਨੰਬਰ 42, ਸਵੇਰ ਦੇ ਸਮੇਂ ਇੱਕ ਚਮਚ ਭੁੰਨੀ ਹੋਈ ਅਲਸੀ ਖਾ ਕੇ ਉੱਪਰ ਦੀ ਪਾਣੀ ਪੀ ਲਓ। ਇਸ ਨਾਲ ਸਰੀਰ ਨੂੰ ਭਰਪੂਰ ਓਮੇਗਾ 3 ਐਸਿਡ ਮਿਲੇਗਾ, ਜਿਸ ਨਾਲ ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ ਤੇ ਵਜ਼ਨ ਨੂੰ ਘੱਟ ਕਰਨ ਵਿੱਚ ਮਦਦ ਮਿਲੇਗੀ। ਨੰਬਰ 43, ਜੇਕਰ ਤੁਸੀਂ ਕਬਜ਼ ਦੀ ਸਮੱਸਿਆ ਦੇ ਸ਼ਿਕਾਰ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਇੱਕ ਚਮਚ ਸ਼ਹਿਦ ਮਿਕਸ ਕਰਕੇ ਪੀ ਲਓ, ਕਬਜ਼ ਦੂਰ ਹੋ ਜਾਵੇਗੀ। ਨੰਬਰ 44, ਜੇਕਰ ਕੇਲਾ ਖਾਣ ਨਾਲ ਤੁਸੀਂ ਕਬਜ਼ ਦੇ ਸ਼ਿਕਾਰ ਹੋ ਰਹੇ ਹੋ ਤਾਂ ਦੋ ਕੇਲੇ ਇਕੱਠੇ ਖਾ ਲਓ ਤੇ ਨਾਲ ਹੀ ਉਹਨਾਂ ਦੇ ਵਿੱਚ ਕਾਲਾ ਨਮਕ ਲਗਾ ਕੇ ਹੀ ਖਾਓ, ਇਸ ਦੀ ਮਦਦ ਨਾਲ ਕਬਜ਼ ਨਹੀਂ ਹੋਵੇਗੀ। ਨੰਬਰ 45, ਪੇਟ ਵਿੱਚ ਬੱਚਾ ਖਤਮ ਹੋ ਜਾਣ ਦੇ ਮੁੱਖ ਕਾਰਨ ਕਿ ਤੁਸੀਂ ਜ਼ਿਆਦਾ ਭੱਜ ਦੌੜ ਕਰਦੇ ਹੋ, ਜ਼ਿਆਦਾ ਯਾਤਰਾ ਕਰਦੇ ਹੋ, ਜ਼ਿਆਦਾ ਟੈਨਸ਼ਨ ਲੈਣਾ ਜਾਂ ਪੇਟ ਉੱਪਰ ਬਹੁਤ ਜ਼ਿਆਦਾ ਦਬਾਅ ਪੈਣਾ, ਆਰਾਮ ਨਾ ਕਰਨਾ, ਇਹ ਮੁੱਖ ਕਾਰਨ ਤੁਹਾਡੇ ਬੱਚੇ ਨੂੰ ਪੇਟ ਵਿੱਚ ਹੀ ਖਤਮ ਕਰ ਦਿੰਦੇ ਹਨ। ਨੰਬਰ 46, ਪਿਆਜ਼ ਖਾਣ ਨਾਲ ਚੱਕਰ ਆਉਣ ਦੀ ਸਮੱਸਿਆ ਹੋਵੇ ਤਾਂ ਉਹਨਾਂ ਨੂੰ ਪਾਣੀ ਵਿੱਚ ਕਾਲਾ ਨਮਕ ਪਾ ਕੇ ਭਿਉਂ ਕੇ ਰੱਖੋ, ਫਿਰ ਕੁਝ ਸਮੇਂ ਬਾਅਦ ਖਾ ਲਓ, ਲਾਭ ਮਿਲੇਗਾ। ਨੰਬਰ 47, ਜਦੋਂ ਵੀ ਤੁਸੀਂ ਕਚੌਰੀਆਂ ਬਣਾਉਂਦੇ ਹੋ ਤਾਂ ਆਟੇ ਨੂੰ ਪਹਿਲਾਂ ਹਲਕਾ ਘਿਓ ਲਗਾ ਲਓ, ਫਿਰ ਇਸ ਵਿੱਚ ਮਸਾਲਾ ਭਰ ਕੇ ਬਣਾਓ, ਇਸ ਨਾਲ ਬਹੁਤ ਹੀ ਸਵਾਦ ਬਣਨਗੀਆਂ। ਨੰਬਰ 48, ਜਦੋਂ ਵੀ ਤੁਸੀਂ ਕੋਈ ਵੀ ਤਲਿਆ ਹੋਇਆ ਪਕਵਾਨ ਬਣਾਉਂਦੇ ਹੋ ਤਾਂ ਉਸ ਵਿੱਚ ਹਰੀ ਮਿਰਚ ਬਰੀਕ ਬਰੀਕ ਕੱਟ ਕੇ ਜ਼ਰੂਰ ਪਾਓ, ਇਸ ਨਾਲ ਸਵਾਦ ਦੁੱਗਣਾ ਵੱਧ ਜਾਂਦਾ ਹੈ। ਨੰਬਰ 49, ਜ਼ਮੀਨ 'ਤੇ ਸੌਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨਾਲ ਹੀ ਜਿਹੜੇ ਲੋਕ ਜਲਦੀ ਨਾਲ ਉੱਠ ਜਾਂਦੇ ਹਨ ਤੇ ਜਲਦੀ ਨਾਲ ਸੌਂ ਜਾਂਦੇ ਹਨ, ਉਹਨਾਂ ਦਾ ਸਰੀਰ ਹਮੇਸ਼ਾ ਤਰੋਤਾਜ਼ਾ ਹੀ ਮਹਿਸੂਸ ਕਰਦਾ ਹੈ। ਨੰਬਰ 50, ਅੱਡੀਆਂ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ, ਇਸ ਨਾਲ ਤੁਹਾਡੀਆਂ ਅੱਡੀਆਂ ਬਿਲਕੁਲ ਸਾਫ਼ ਰਹਿਣਗੀਆਂ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।